ਹਾਂਜੀ ਲੇਕ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਅੱਛੀ ਗੱਲ ਸ਼ੇਅਰ ਕਰਨੀ ਹੈਗੀ ਆ। ਸੋ ਪਲੀਜ਼ ਮੈਂ ਇਹੀ ਕਹੂੰਗੀ, ਜਦੋਂ ਵੀ ਤੁਸੀਂ Cyprus ਆਉਣਾ ਨਾ, ਪਹਿਲਾਂ ਉਹਦੇ ਬਾਰੇ ਸਰਚ ਕਰੋ, ਠੀਕ ਹੈ? ਤੇ ਤੁਸੀਂ ਏਜੰਟਾਂ ਨੂੰ ਲੱਖਾਂ ਰੁਪਈਏ ਦੇ ਦਿੰਦੇ ਆ, ਇੱਥੇ ਆ ਕੇ ਤੁਹਾਨੂੰ ਕੰਮ ਨਹੀਂ ਪਸੰਦ ਆਉਂਦਾ ਹੈਗਾ, ਜਾਂ ਤੁਸੀਂ ਕੰਮ ਕਰਦੇ ਨਹੀਂ, ਜਾਂ EMPLOYER ਨਹੀਂ ਤੁਹਾਨੂੰ ਲਾਈਕ ਕਰਦੇ, ਜਾਂ ਤੁਹਾਨੂੰ ਕੰਮ ਕਰਨਾ ਨਹੀਂ ਆਉਂਦਾ ਨਾ, ਫਿਰ ਤੁਸੀਂ ਅਨਲੀਗਲ ਹੋ ਜਾਂਦੇ ਆ, ਫਿਰ ਤੁਸੀਂ ਮਤਲਬ ਸਟ੍ਰੈਸ ਲੈ ਜਾਂਦੇ ਆ, ਹਨਾ। ਪਲੀਜ਼ ਵੈਰੀ ਕੇਅਰਫੁਲ। ਇੱਕ ਹੈਪਨ ਹੋਈ ਹੈਗੀ ਆ ਇੱਥੇ ਅਗੇਨ, ਠੀਕ ਹੈ? ਤੇ ਇੱਕ ਮੁੰਡਾ ਸੀਗਾ, ਉਹਨੇ ਆਪਣੀ ਵਾਈਫ ਬੁਲਾਈ ਆ ਤੇ ਮੁੰਡੇ ਨੇ ਆਪਣੀ ਵਾਈਫ ਬੁਲਾਈ ਹੈਗੀ ਆ Cyprus ਦੇ ਵਿੱਚ ਸਾਢੇ ਚਾਰ ਲੱਖ ਘਰ ਦੇ ਵਰਕ ਦੇ ਵੀਜ਼ੇ ਦੇ ਦੇ ਵਿੱਚ, ਹਨਾ। ਤੇ ਉਹ ਮੁੰਡੇ ਦਾ ਮਤਲਬ ਬੈਸਟ ਫਰੈਂਡ ਸੀਗਾ, ਉਹਨੇ ਸਾਢੇ ਚਾਰ ਲੱਖ ਰੁਪਈਆ ਲੈ ਲਿਆ। ਤੁਹਾਨੂੰ ਪਤਾ ਨਾ, ਲੋਕੀ ਜਿਹੜੇ ਅੱਜ ਕੱਲ੍ਹ ਆਪਣੀਆਂ ਉਹੀ ਤੁਹਾਡੀ ਪਿੱਠ ਪਿੱਛੇ ਵਾਰ ਕਰਦੇ ਹੈਗੇ ਆ। ਤੇ ਚਲੋ ਉਹ ਮੁੰਡੇ ਨੇ ਚਲੋ ਬਲੀਵ ਕੀਤਾ ਕਿ ਮੇਰਾ ਬੈਸਟ ਫਰੈਂਡ ਹੈਗਾ ਆ, ਉਹ ਵਧੀਆ EMPLOYER ਲੱਭ ਕੇ ਦਿੱਤੇ, ਆਊਟ ਲਿਵਿੰਗ ਵਾਲਾ ਕੰਮ ਸੀਗਾ ਨਾ। ਤੇ ਸਿਰਫ ਲੜਕੀ ਉੱਥੇ ਇੱਕ ਦਿਨ ਕੰਮ ਕਰਨ ਲਈ ਗਈ ਆ, ਹਨਾ। ਪਤਾ ਨਹੀਂ ਰੱਬ ਜਾਣਦਾ ਹੈ ਕਿਆ ਹੋਇਆ ਕਿਆ ਨਹੀਂ, ਠੀਕ ਹੈ। ਮੁੜ ਕੇ ਉੱਥੇ ਕੰਮ ਕਰਨ ਨਹੀਂ ਗਈ ਹੈਗੀ ਤੇ ਕਹਿੰਦੀ ਰਹੀ ਹੈ ਕਿ ਮੈਨੂੰ ਦੋ ਤਿੰਨ ਘਰ ਦਾ ਕੰਮ ਕਰਾਉਂਦੇ, ਬਲਾ ਬਲਾ, ਹਨਾ, ਪਿਛ ਆਊਟ ਕਰਦੇ ਆ, ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਠੀਕ ਹੈ। ਉਸ ਤੋਂ ਬਾਅਦ ਫਿਰ ਮੈਨੂੰ ਇੱਕ ਵੀਕ ਪਹਿਲਾਂ ਮੈਨੂੰ ਮੈਸੇਜ ਆਉਂਦਾ ਹੈ, ਲਾਸਟ ਵੀਕ ਮੈਨੂੰ ਮੈਸੇਜ ਆਉਂਦਾ ਹੈਗਾ ਆ, ਮਤਲਬ ਡੇਢ ਵੀਕ ਪਹਿਲਾਂ, ਕਿ ਟਿਕਟੋਕ ਤੇ ਉਹ ਵੀ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ, ਹਨਾ, ਕਿ ਦੀਦੀ ਇੱਦਾਂ ਦਾ ਕਰਕੇ ਉਹਨਾਂ ਨੇ ਮੈਨੂੰ ਮੈਸੇਜ ਕੀਤਾ। ਚਲੋ ਮੈਂ ਤਾਂ ਮੈਂ ਹਮੇਸ਼ਾ ਹੀ ਕਹਿੰਦੀ ਹਾਂ, ਮੈਂ ਸਭ ਦੀ ਹੈਲਪ ਕਰਦੀ ਹਾਂ, ਹਮੇਸ਼ਾ ਹੀ ਮੈਂ ਹੈਲਪ ਕਰਨ ਦੇ ਲਈ ਅੱਗੇ ਆ, ਹਨਾ, ਚਾਹੇ ਕਿਸੇ ਨੂੰ ਖਾਣੇ ਦੀ ਲੋੜ ਹੁੰਦੀ ਆ, ਚਾਹੇ ਕੁਛ ਵੀ ਆ, ਹਨਾ। ਚਲੋ ਠੀਕ ਹੈ, ਮੇਰੇ ਕੋਲ ਇੱਕ ਦੋ ਪਾਰਟ ਟਾਈਮ ਸੀਗੇ ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਜਦ ਕਿ ਉਹਨਾਂ ਦੀ ਰਿਲੀਜ਼ ਵੀ ਫਿਨਿਸ਼ ਹੋਣ ਲੱਗੀ ਆ, ਠੀਕ ਹੈ। ਕੰਮ ਨਹੀਂ ਮਿਲਿਆ, ਕੋਈ ਜਾਣਕਾਰ ਨਹੀਂ ਹੈਗਾ, ਮੁੰਡਾ ਵੀ ਅਨਲੀਗਲ ਹੈਗਾ ਆ ਤੇ ਕੁੜੀ ਨੇ ਤਾਂ ਹੋਣਾ ਹੀ ਹੋਣਾ ਆ, ਉਹਦੀ ਵਾਈਫ ਹੈ, ਹਨਾ। I don't know, ਹਨਾ, ਪਹਿਲਾਂ ਤਾਂ ਮੈਂ ਬਲੀਵ ਨਹੀਂ ਕਰਦੀ, ਇੱਥੇ ਕਈ ਲੋਕੀ ਝੂਠ ਬੋਲਣ ਦੇਖਿਆ ਸੀ husband wife, sorry to say, ਠੀਕ ਹੈ। ਸੋ ਗੱਲ ਇਹ ਆ ਤੇ ਚਲੋ ਠੀਕ ਹੈ, ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਮੇਰੇ ਕੋਲ ਕੰਮ ਹੈਗਾ, ਤੁਸੀਂ ਆਪਣੀ ਵਾਈਫ ਨੂੰ ਭੇਜੋ, ਠੀਕ ਹੈ। ਮੇਰੇ ਇੱਥੇ ਘਰ ਦੇ ਨਾਲ ਹੀ ਕੰਮ ਹੈਗਾ ਆ ਤੇ ਮੈਂ ਉੱਥੇ ਮਤਲਬ ਦੱਸਿਆ ਹੈਗਾ ਆ। ਤੇ ਲਾਸਟ ਸੰਡੇ ਮਤਲਬ ਉਹ ਆਈ ਕੁੜੀ ਤੇ ਉਹਨੂੰ ਮੈਂ ਬੁਲਾਇਆ, ਲਾਸਟ ਸੰਡੇ ਆਈ ਆ ਤੇ ਆਪਾਂ ਸਾਜਰੀ ਮੈਡਮ ਦੇ ਘਰ ਗਏ ਆ। ਆਪਾਂ ਕੰਮ ਕਾਰ ਮਤਲਬ ਕੰਮ ਕਾਰ ਉਹਨੇ ਦੇਖਿਆ ਹੈਗਾ, ਮੈਡਮ ਬੜੇ ਸਵਾਲ ਪੁੱਛੇ ਗੋਰੀ ਬੀਬੀ ਨੇ ਵੀ ਤੂੰ ਐਦਾਂ ਉੱਦਾਂ, ਹਨਾ। ਚਲੋ ਮੈਂ ਵੀ ਆਨਸਰ ਦਿੰਦੀ ਰਹੀ ਹਾਂ, ਠੀਕ ਹੈ। ਤੇ ਮੈਂ ਉਹਨੂੰ ਕਿਹਾ ਕਿ ਮੈਮ ਮੇਰੀ ਗਾਰੰਟੀ ਹੈਗੀ ਆ, ਇਹ ਕੰਮ ਕਰੂਗੀ, ਠੀਕ ਹੈ, ਜਿੱਦੇ ਤੁਸੀਂ ਕਹੋਗੇ ਇਹ ਕੰਮ ਜ਼ਰੂਰ ਕਰੂਗੀ, ਕਿਉਂਕਿ ਮੈਂ ਤੁਹਾਡੇ ਨੇੜੇ ਆ, ਜੇ ਕੋਈ ਕੰਮ ਕਰ ਨਾ ਇਹਨੂੰ ਸਮਝ ਲੱਗੇ ਤਾਂ ਮੈਂ ਕੰਮ ਸਮਝਾ ਦਿਆ ਕਰੂੰਗੀ ਆ ਕੇ, ਠੀਕ ਹੈ ਲੋਕੋ ਜੀ। ਚਲੋ ਠੀਕ ਹੈ, ਫਾਈਨਲੀ ਉਹ ਕੱਲ੍ਹ ਆ ਗਈ ਹੈਗੀ ਆ ਇੱਥੇ ਮੈਡਮ ਦੇ ਘਰ, ਮੈਡਮ ਨੂੰ ਉਹਦਾ ਵਰਕ ਪਸੰਦ ਆਇਆ ਹੈਗਾ ਆ। ਤੇ ਦੇਖੋ ਹੁਣ ਮੈਡਮ ਨੇ ਉਹਦੀ ਰਿਲੀਜ਼ ਵੀ ਲੈ ਲਈ ਹੈਗੀ ਆ ਉਹਦੇ ਕੋਲੋਂ ਤੇ ਉਹਦੇ ਪਾਸਪੋਰਟ ਵੀ ਲੈ ਲਿਆ। ਤੇ ਮੈਡਮ ਨੇ ਡੀਲ ਕੀਤੀ ਸੀਗੀ ਕਿ ਮੈਂ ਵੀਜ਼ੇ ਦੇ ਪੈਸੇ ਇਹਦੇ ਕੋਲੋਂ ਲਵਾਂਗੀ, ਕਿਉਂਕਿ ਮੈਡਮ ਦੇ ਘਰ ਅੱਗੇ ਹੈਪਨ ਹੋ ਗਈ, ਇੱਕ ਇੰਡੀਅਨ ਕੁੜੀ ਉੱਥੇ ਕੰਮ ਕਰਦੀ ਸੀ, ਸੱਤ ਸਾਲ ਰਹਿ ਕੇ ਗਈ ਆ ਤੇ ਉਹਨੇ ਵੀਜ਼ਾ ਲਵਾ ਲਿਆ, ਠੀਕ ਹੈ। ਤੇ ਬਾਅਦ ਵਿੱਚ ਮੈਡਮ ਨੂੰ ਗੋਰੀ ਬੀਬੀ ਨੂੰ ਬਿਨਾਂ ਦੱਸੇ ਉਹ ਕੈਨੇਡਾ ਭੱਜ ਗਈ। ਜਦੋਂ ਗੋਰੀ ਬੀਬੀ ਨੇ ਪੁਲਿਸ ਨੂੰ ਖਬਰ ਦਿੱਤੀ ਇੱਧਰ ਉੱਧਰ ਮਤਲਬ ਪੁੱਛਿਆ ਕਿ ਜਦੋਂ ਪੁਲਿਸ ਨੇ ਮਤਲਬ ਸਰਚ ਕੀਤੀ ਤਾਂ ਪੁਲਿਸ ਨੇ ਕਿਹਾ ਕਿ ਇਹ ਤਾਂ ਇਹਦਾ ਨੰਬਰ ਕੈਨੇਡਾ ਚਲੇ ਗਈ, ਠੀਕ ਹੈ। ਇਹ ਕੁੜੀ ਮੈਡਮ ਨੂੰ ਕੁਝ ਪਤਾ ਨਹੀਂ ਹੈਗਾ। ਮੈਡਮ ਗਾਲਾਂ ਦਿੰਦੀ ਰਹੀ। ਅੱਗੇ ਵੀ ਦੋ ਤਿੰਨ ਕੁੜੀਆਂ ਮੈਡਮ ਨੂੰ ਪਸੰਦ ਨਹੀਂ, ਕਿਉਂਕਿ ਤੁਹਾਨੂੰ ਪਤਾ ਗੋਰੇ ਜ਼ਿਆਦਾ ਪਸੰਦ ਸਪਾਈ ਨੂੰ ਕਰਦੇ ਆ, ਠੀਕ ਹੈ। ਸਪਾਈ ਉਹਨਾਂ ਦੀ ਤਾਂ ਜਾਨ ਹੈ, ਖੂਨ ਦੇ ਵਿੱਚ ਬਸੀ ਹੋਈ ਆ। ਤੇ ਐਦਾਂ ਦੀਆਂ ਗੱਲਾਂ ਬਾਤਾਂ ਆ। ਚਲੋ ਕੁੜੀ ਆ ਗਈ ਹੈਗੀ ਆ ਤੇ ਮੈਡਮ ਨੂੰ ਹੁਣ ਕੁੜੀ ਪਸੰਦ ਆਈ ਹੈਗੀ ਆ। ਦੇਖੋ ਉਹਦਾ ਵੀਜ਼ਾ ਵੀਜ਼ਾ ਲੱਗ ਜਾਣਾ, ਠੀਕ ਹੈ। ਸੋ ਪਲੀਜ਼ ਮੈਂ ਇਹੀ ਕਹੂੰਗੀ, ਐਦਾਂ ਦੇ ਠੱਗ ਏਜੰਟਾਂ ਤੋਂ ਬਚੋ, ਠੀਕ ਹੈ। ਤੇ ਉਸ ਤੋਂ ਪਹਿਲਾਂ ਮਤਲਬ ਮੁੰਡੇ ਨੇ ਛੇ ਸੱਤ ਮਹੀਨੇ ਪਹਿਲਾਂ ਮੈਨੂੰ ਮੈਸੇਜ ਕੀਤਾ ਕਿ ਦੀਦੀ, ਘਰ ਦੇ ਇੱਕ ਆਊਟ ਲਿਵਿੰਗ ਦਾ ਵੀਜ਼ਾ ਨਿਕਲ ਜਾਂਦਾ ਆ, ਠੀਕ ਹੈ। ਮੈਂ ਉਹਨੂੰ ਕਿਹਾ ਨਿਕਲ ਜਾਂਦਾ, ਉਸ ਤੋਂ ਬਾਅਦ ਕੋਈ ਨਹੀਂ। ਜੇ ਉਹ ਗੱਲ ਦੱਸ ਦਿੰਦਾ ਮੈਨੂੰ, ਇੰਨੀ ਨੌਬਤ ਨਾ ਆਂਦੀ। ਸਾਢੇ ਚਾਰ ਲੱਖ ਰੁਪਈਆ ਵੀ ਗਿਆ। ਜਿਹੜਾ ਇਹ ਕੰਮ ਸੀਗਾ, ਮੈਂ ਇੰਨੇ ਮੈਨੂੰ ਘੱਟੋ ਘੱਟ ਅੱਠ ਨੌ ਮਹੀਨੇ ਹੋ ਗਏ ਇਸ ਕੰਮ ਬਾਰੇ ਰੌਲਾ ਪਾਉਂਦੀ ਨੂੰ, ਕਿਉਂਕਿ ਸਾਡੇ ਰਿਸ਼ਤੇਦਾਰਾਂ 'ਚ ਕੋਈ ਕੁੜੀ ਹੈ ਨਹੀਂਗੀ। ਮੈਂ ਮਤਲਬ YouTube ਤੇ ਲਾਈਵ ਹੋ ਕੇ ਵੀ ਕਿਹਾ ਸੀ ਵੀ ਆਹ ਘਰ ਇੱਥੇ ਕੁੜੀ ਚਾਹੀਦੀ ਹੈ, ਕਿਸੇ ਕੋਈ ਆਉਣਾ ਚਾਹੁੰਦੀ ਹੈ ਤਾਂ ਮੈਨੂੰ ਦੱਸੋ। ਫ੍ਰੀ ਵੀਜ਼ਾ ਨਿਕਲਣਾ ਸੀਗਾ ਉਸ ਟਾਈਮ, ਠੀਕ ਹੈ। ਤੇ ਮੈਂ ਇਹ ਵੀਜ਼ਾ ਫ੍ਰੀ ਕਢਵਾ ਦਿੰਦੀ। ਆ ਲੋਕਾਂ ਦੀ ਬੁੱਧੀ ਕਿੱਥੇ ਗਈ ਉਹ ਆ? ਤੁਸੀਂ ਜਦੋਂ ਆਨੇ ਆ Cyprus ਨੂੰ, ਕਿਸੇ ਏਜੰਟ ਕੋਲ ਜਾਂਦੇ ਆ, ਪੈਸੇ ਦਿੰਦੇ ਆ, ਤਾਂ ਪੂਰੀ ਜਾਣਕਾਰੀ ਕਿਉਂ ਨਹੀਂ ਲੈਂਦੇ? ਤੁਸੀਂ ਬਿਨਾਂ ਸੋਚੇ ਸਮਝੇ ਚਾਰ ਪੰਜ ਲੱਖ ਰੁਪਈਆ ਐਦੇ ਫੜਾ ਦਿੰਦੇ ਆ। ਚਾਰ ਪੰਜ ਲੱਖ ਰੁਪਈਆ ਵੀ ਪਤਾ ਕਿੱਦਾਂ ਬਣਦਾ ਆ? ਉਹੀ ਜਿਹੜਾ ਚਾਰ ਪੰਜ ਲੱਖ ਰੁਪਈਆ ਤਾਂ ਉਹੀ ਉਹਨਾਂ ਦਾ ਸੇਵ ਹੋ ਜਾਣਾ ਸੀਗਾ। ਮੈਂ ਫ੍ਰੀ ਵੀਜ਼ਾ ਕਢਵਾਉਂਦੀ ਇੱਥੇ। ਤੇ ਹੁਣ ਚਲੋ ਕੁੜੀ ਬਹੁਤ ਖੁਸ਼ ਆ ਤੇ ਹੁਣ ਮੈਂ ਉਹਨੂੰ ਰੋਟੀ ਬਣਾ ਕੇ ਦੇ ਕੇ ਆਣੀ ਆ, ਕਿਉਂਕਿ ਉਹਨੇ ਕੱਲ ਚਾਵਲ ਹੀ ਖਾਦੇ ਸੀਗੇ। ਅਜੇ ਫਿਰ ਮੈਡਮ ਅੱਜ ਸੰਡੇ ਹੈਗਾ, ਉਹਨੂੰ ਮਾਰਕੀਟ ਲੈ ਕੇ ਜਾਊਗੀ, ਮਤਲਬ ਫਿਰ ਉਹ ਖਾਣਾ ਬਣਾਊਗੀ। ਉਹਦੀ ਅਲੱਗ ਕਿਚਨ ਹੈ, ਅਲੱਗ ਰੂਮ ਹੈ, ਬਹੁਤ ਅੱਛਾ ਆ, ਬਹੁਤ ਨਾਈਸ ਹੈ, ਠੀਕ ਹੈ। ਕਿਸੇ ਦਿਨ ਮੈਂ ਵੀਡੀਓ ਵੀ ਬਣਾਉਂਗੀ, ਤੁਹਾਨੂੰ ਦੱਸੂੰਗੀ। ਤੇ ਉਹ ਕੁੜੀ ਹੁਣ ਹੈਪੀ ਆ ਵਿਚਾਰੀ, ਰਾਤੀ ਵੀ ਮੈਸੇਜ ਆਇਆ ਸੀਗਾ। ਤੇ ਮੈਂ ਹੁਣ ਚੱਲੀ ਆ ਆਪਣੇ ਪਾਰਟ ਟਾਈਮ ਤੇ, ਠੀਕ ਹੈ। ਤੇ ਨਾਲੇ ਉਹਨੂੰ ਮਿਲ ਕੇ ਆਉਂਗੀ ਤੇ ਨਾਲੇ ਉਹਨੂੰ ਖਾਣਾ ਦੇ ਕੇ ਆਉਂਗੀ, ਠੀਕ ਹੈ ਲੜਕਾ ਜੀ। ਸੋ ਪਲੀਜ਼ ਵੈਰੀ ਕੇਅਰਫੁਲ, ਜਦੋਂ ਵੀ ਤੁਸੀਂ Cyprus ਆਣਾ ਆ, ਸਭ ਤੋਂ ਪਹਿਲਾਂ ਸਰਚ ਕਰਨੀ ਆ, ਠੀਕ ਹੈ, ਇਹ ਕੰਟਰੀ ਕਿੱਦਾਂ ਦੀ ਹੈਗੀ ਤੇ ਕਿੰਨੇ ਪੈਸੇ ਲੱਗਦੇ। ਸਟੂਡੈਂਟ ਦਾ ਇੱਥੇ ਬਹੁਤ ਹੀ ਮਾੜਾ ਹਾਲ ਹੈ, ਬਹੁਤ ਜ਼ਿਆਦਾ, ਠੀਕ ਹੈ। ਦਸ ਦਸ ਲੱਖ, ਅੱਠ ਅੱਠ ਲੱਖ ਰੁਪਈਆ ਸਟੂਡੈਂਟ ਦੇ ਕੇ ਆ ਰਹੇ ਆ ਇਸ ਕੰਟਰੀ, ਠੀਕ ਹੈ। ਸੋ ਪਲੀਜ਼ ਵੈਰੀ ਕੇਅਰਫੁਲ। ਫਿਰ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਹਾਂ ਇੱਥੇ ਤਾਂ ਇੰਨੇ ਪੈਸੇ ਆ, ਫਿਰ ਤੁਸੀਂ ਲੜਾਈਆਂ ਕਰਦੇ ਆ, ਗਲਤੀ ਤੁਹਾਡੀ ਆ, ਠੀਕ ਹੈ। ਸੋ ਪਲੀਜ਼ ਵੈਰੀ ਕੇਅਰਫੁਲ ਲੋਕੋ ਜੀ, ਜਦੋਂ ਵੀ ਤੁਸੀਂ ਆਣਾ ਹੈ ਇੱਧਰ ਉੱਧਰ ਲੋਕਾਂ ਤੋਂ ਪੁੱਛ ਲਿਆ ਕਰੋ, ਜਾਣਕਾਰੀ ਲੈ ਲਿਆ ਕਰੋ, ਠੀਕ ਹੈ। ਚਲੋ ਠੀਕ ਹੈ, ਮੈਂ ਫੇਰ ਗੱਲਬਾਤ ਕਰਦੀ ਹਾਂ। ਜਦ ਤੱਕ ਦੇ ਲਈ bye bye and God bless you.